ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Sargun Chauhan. ਤੇ ਫਰੈਂਡਸ, ਅੱਜ ਮੈਂ ਸਕੂਲੋਂ ਜਦੋਂ ਆਪਣਾ ਐਗਜ਼ਾਮ ਦੇ ਕੇ ਆਈ ਤੇ ਪਾਪਾ ਨੇ ਮੈਨੂੰ ਕਿਹਾ ਕਿ ਅਸੀਂ ਅੱਜ ਕਿਤੇ ਜਾਣਾ ਹੈ। ਉਹਨਾਂ ਨੇ ਕੱਲ੍ਹ ਇੱਕ ਫੇਸਬੁੱਕ ਤੇ ਵੀਡੀਓ ਵੇਖੀ ਸੀ, ਜਿਸ 'ਚ ਉਹਨਾਂ ਨੇ ਮੈਨੂੰ ਦੱਸਿਆ ਕਿ ਇੱਕ ਪਰਿਵਾਰ ਏ, ਉਹਨਾਂ ਦੇ ਘਰ ਬਹੁਤ ਜ਼ਿਆਦਾ ਮਿਸ ਹੈਪਨਿੰਗ ਹੋਈ ਹੈ ਤੇ ਇਸ ਲਈ ਅਸੀਂ ਉਹਨਾਂ ਦੀ Help ਕਰਨ ਜਾਣਾ ਹੈ। ਤੇ ਪਾਪਾ ਨੇ ਉਹਨਾਂ ਨਾਲ ਗੱਲ ਵੀ ਕੀਤੀ ਸੀ ਤੇ ਪਾਪਾ ਨੂੰ ਜਦੋਂ ਉਹਨਾਂ ਨੇ ਇਹ ਵੀਡੀਓ ਵੇਖੀ, ਉਹਨਾਂ ਨੂੰ ਇਹ ਬਹੁਤ ਜ਼ਿਆਦਾ ਫੀਲ ਹੋਈ ਤੇ ਉਹਨਾਂ ਨੇ ਫਿਰ ਉਹ ਵੀਡੀਓ ਤੇ ਨੰਬਰ ਵੀ ਲਿਖਿਆ ਸੀ, ਕੰਟੈਕਟ ਨੰਬਰ, ਤੇ ਪਾਪਾ ਨੇ ਫਿਰ ਉਹਨਾਂ ਨੂੰ ਕਾਲ ਕੀਤੀ ਤੇ ਫਿਰ ਉਹਨਾਂ ਦਾ ਪਿੰਡ ਦਾ ਐਡਰੈਸ ਪੁੱਛਿਆ ਤੇ ਸਾਰੀ ਇਨਫੋਰਮੇਸ਼ਨ ਪਾਪਾ ਨੂੰ ਪਤਾ ਏ। ਮੈਨੂੰ ਹਲੇ ਐਡਰੈਸ ਨਹੀਂ ਪਤਾ ਤੇ ਪਿੰਡ ਦਾ ਨਾਮ ਨਹੀਂ ਪਤਾ, ਪਰ ਕੋਈ ਗੱਲ ਨਹੀਂ, ਜਦੋਂ ਅਸੀਂ ਉੱਥੇ ਪਹੁੰਚਾਂਗੇ ਤੇ ਵੇਖਾਂਗੇ ਉਹਨਾਂ ਦੇ ਘਰ ਦੇ ਕੀ ਹਾਲਾਤ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਜਿਵੇਂ ਕਿ ਦੱਸਿਆ ਹੀ ਹੈ ਸਰਗੁਣ ਨੇ, ਮੈਂ ਕੱਲ ਫੇਸਬੁੱਕ ਤੇ ਵੀਡੀਓ ਦੇਖ ਰਿਹਾ ਸੀ ਤੇ ਉਹ ਫੇਸਬੁੱਕ ਤੇ ਵੀਡੀਓ ਇਹ ਸੀ ਵੀ ਕੋਈ ਗਰੀਬ ਪਰਿਵਾਰ ਸੀ, ਪੰਜ ਉਹਨਾਂ ਦੀਆਂ ਬੇਟੀਆਂ ਨੇ ਤੇ ਉਹਨਾਂ ਦੀ ਮੱਝ ਸੀ ਸੂਣ ਵਾਲੀ ਤੇ ਉਹਨੂੰ ਕਿਤੇ ਝੋਨੇ ਚੋਂ ਆਂਦੇ ਸੱਪ ਲੜ ਗਿਆ। ਬਹੁਤ ਗਰੀਬ ਪਰਿਵਾਰ ਆ ਤੇ ਮੇਰੇ ਫੇਸਬੁੱਕ ਵੇਖਦਿਆਂ ਵੇਖਦਿਆਂ ਮਨ ਭਰ ਆਇਆ। ਮੈਨੂੰ ਬਹੁਤ ਗੱਲ ਇਹ ਫੀਲ ਹੋਈ ਵੀ ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ Help ਕੀਤੀ ਜਾਵੇ। ਜਿਵੇਂ ਕਿ ਵੀਡੀਓ ਦੇਖ ਕੇ ਅਸੀਂ ਚੱਲੇ ਹਾਂ ਤੇ ਸਾਡਾ ਵੀਡੀਓ ਬਣਾਉਣ ਦਾ ਸਿਰਫ ਇੱਕੋ ਹੀ ਮਕਸਦ ਹੈ ਕਿ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਇਹ ਵੀਡੀਓ ਜਾਵੇ ਤੇ ਉਹਨਾਂ ਦੀ Help ਹੋ ਸਕੇ। ਹੋਰ ਸਾਡਾ ਕੋਈ ਮਕਸਦ ਨਹੀਂ ਆ। ਉਸ ਪਰਿਵਾਰ ਨੂੰ ਤੁਹਾਨੂੰ ਜਾ ਕੇ ਫਰੈਂਡਸ ਅਸੀਂ ਅੱਗੇ ਮਿਲਾਉਂਦੇ ਹਾਂ ਤੇ ਉਹਨਾਂ ਦੀ ਜਿਵੇਂ ਦੀ ਜ਼ਰੂਰਤ ਆ ਆਪਾਂ ਰਲ ਮਿਲ ਕੇ ਸਾਰੇ ਹੀ Help ਕਰੀਏ। ਤੇ ਹੁਣ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦੋਸਤੋ ਮਿਲਾਉਂਦੇ ਹਾਂ ਉਸ ਪਰਿਵਾਰ ਦੇ ਨਾਲ ਤੇ ਜਿੰਨੇ ਕੁ ਜੋਗੇ ਅਸੀਂ ਆ ਉਹਨਾਂ ਦੀ ਕੁਛ ਨਾ ਕੁਛ Help ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਦੇਖਦੇ ਹਾਂ ਜੀ ਫਿਰ ਅੱਗੇ ਜਾ ਕੇ।
ਬੜੀ ਗੱਲ ਇਹ ਫੀਲ ਹੋਈ ਕਿ ਉਹ ਵਿਚਾਰਾ ਗਰੀਬ ਪਰਿਵਾਰ, ਉਸ ਵੀਰ ਦੀਆਂ ਪੰਜ ਧੀਆਂ ਨੇ। ਮੈਂ ਦੇਖਿਆ ਫੇਸਬੁੱਕ ਤੇ ਵੀ ਉਹਨੇ ਪੜ੍ਹਾਈ ਵੀ ਛਡਾ ਦਿੱਤੀ ਹੋਈ ਹੈ ਤੇ ਜਿਹੜਾ ਮਾੜਾ ਮੋਟਾ ਉਹਨਾਂ ਦਾ ਕੰਮ ਰੋਟੀ ਪਾਣੀ ਦਾ ਮਾਲ ਡੰਗਰ ਤੋਂ ਚੱਲਦਾ ਸੀ, ਤੇ ਉਹ ਵੀ ਕਿਸੇ ਨੇ ਉਹਨਾਂ ਨੂੰ ਉਹ ਛੋਟਾ ਜਿਹਾ ਦੱਸਿਆ ਉਹਨਾਂ ਨੇ ਵੀ ਮਤਲਬ ਵੀ ਛੋਟਾ ਜਿਹਾ ਪਸ਼ੂ ਉਹਨਾਂ ਨੂੰ ਦਿੱਤਾ ਸੀ ਤੇ ਵੱਡਾ ਹੋ ਗਿਆ ਤੇ ਅੱਜ ਉਹ ਮੱਝ ਬਣ ਗਈ ਤੇ ਉਹ ਸੂਣ ਵਾਲੀ ਸੀ ਤੇ ਉਹਨੂੰ ਸੱਪ ਲੜ ਗਿਆ ਤੇ ਉਹਦੀ ਡੈਥ ਹੋ ਗਈ। ਤੇ ਉਹ ਗਰੀਬ ਪਰਿਵਾਰ, ਛੋਟੇ ਛੋਟੇ ਬੱਚੇ ਵਿਚਾਰੇ, ਧੀਆਂ ਨੇ, ਉਹ ਰੋਂਦੀਆਂ ਵਿਲਕਦੀਆਂ ਦੇਖੀਆਂ ਨਹੀਂ ਗਈਆਂ ਮੇਰੇ ਤੋਂ। ਤੇ ਮੈਂ ਅੱਜ Sargun ਸਕੂਲ ਤੋਂ ਆਈ ਤੇ ਮੈਂ ਕਿਹਾ ਬੇਟੇ ਚੱਲ ਚਲੀਏ ਉਹਨਾਂ ਦੀ, ਚਲੋ ਆਪਾਂ ਕੋਈ ਜ਼ਿਆਦਾ ਤਾਂ ਹੈ ਨਹੀਂ, ਜਿੰਨੇ ਕੁ ਜੋਗੇ ਆ। ਵੀਡੀਓ ਅਸੀਂ ਵੀ ਕਿਸੇ ਦੀ ਦੇਖੀ ਕਿ ਇਹ ਪੱਤਰਕਾਰ ਸੱਜਣ ਨੇ ਪਾਈ ਸੀ ਕਿ ਉਹਨਾਂ ਦੀ Help ਕੀਤੀ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ, ਕੁਛ ਨਾ ਕੁਛ ਉਹਨਾਂ ਦਾ ਕੋਈ ਮਦਦ ਕਰੋ। ਤੇ ਮੈਂ ਵੀ ਹੁਣ ਅੱਜ ਜਾ ਰਿਹਾ ਬੱਚਿਆਂ ਨੂੰ ਨਾਲ ਲੈ ਕੇ, ਮੈਂ ਕਿਹਾ ਉਹ ਪਰਿਵਾਰ ਦਾ ਹਾਲ ਜਾਣਨ ਚੱਲਦੇ ਆ Sargun ਨੂੰ ਮੈਂ ਕਿਹਾ। ਤੇ ਇਹ ਵੀ ਤਿਆਰ ਹੋ ਗਈ, ਹਾਲੇ ਕਿ ਇਹਨਾਂ ਦੇ ਐਗਜ਼ਾਮ ਚੱਲ ਰਹੇ ਆ ਤੇ ਟਾਈਮ ਬੜਾ ਮੁਸ਼ਕਲ ਨਿਕਲਦਾ ਹੈ। ਫੇਰ ਵੀ ਚਲੋ ਜਿੰਨਾ ਕੁ ਹੋ ਸਕਦਾ ਅਸੀਂ ਕੋਈ ਤਿਲ ਫੁੱਲ ਜਿੰਨੇ ਕੁ ਜੋਗੇ ਮਾੜਾ ਮੋਟਾ ਉਹਨਾਂ ਦੀ ਮਦਦ ਕਰਕੇ ਆਉਂਦੇ ਆ। ਤੇ ਸਾਡਾ ਇਹ ਵੀਡੀਓ ਬਣਾਉਣ ਦਾ ਦੋਸਤੋ ਇਹੀ ਇੱਕ ਮਕਸਦ ਹੈ ਵੀ ਜ਼ਿਆਦਾ ਤੇ ਜ਼ਿਆਦਾ ਲੋਕ ਇਸ ਵੀਡੀਓ ਨੂੰ ਦੇਖਣ ਤੇ ਉਸ ਗਰੀਬ ਪਰਿਵਾਰ ਦੀ Help ਕੀਤੀ ਜਾ ਸਕੇ।
ਤੇ ਫਰੈਂਡਸ, ਹੁਣ ਅਸੀਂ ਉਹਨਾਂ ਦੇ ਪਿੰਡ ਦੇ ਰਸਤੇ ਨੂੰ ਮੁੜ ਚੁੱਕੇ ਵਾਂ ਤੇ ਸਾਨੂੰ ਉਹਨਾਂ ਦੇ ਪਿੰਡ ਦੇ ਰਸਤੇ ਦਾ ਪ੍ਰੋਪਰ ਨਹੀਂ ਪਤਾ ਹੈ, ਇਸ ਲਈ ਅਸੀਂ ਅੱਗੇ ਕਿਸੇ ਨੂੰ ਪੁੱਛਾਂਗੇ ਉਹਨਾਂ ਦੇ ਪਿੰਡ ਦਾ ਰਾਹ।
ਬਾਊ ਜੀ, ਬਸਤੀ ਰਾਮ ਲਾਲ ਕਿੱਥੇ ਹੈ ਜੀ ਪੈਂਦਾ?
ਹਾਂ, ਬੰਨ ਲੰਘ ਜਾਓ।
ਇੱਥੋਂ ਸਿੱਧਾ ਲੰਘ ਜੀ ਜੀ?
ਹਾਂ, ਸਿੱਧਾ ਲੰਘ ਜਾਓ, ਸਿੱਧਾ ਹੀ ਲਗਾ ਜਾਵੇ ਤੇ ਅੱਗੇ ਪਿੰਡ ਆਵੇਗਾ, ਉੱਥੋਂ ਐ ਮੁੜਨਾ ਤੇ ਬਸ ਅੱਗੇ ਰਸਤੇ।
ਅੱਛਾ ਜੀ, ਖੱਬੇ ਹੱਥ ਮੁੜਨਾ ਜੀ ਪਿੰਡ ਤੋਂ।
ਹਾਂਜੀ,
ਠੀਕ ਹੈ, ਮਿਹਰਬਾਨੀ।
ਜਿੱਥੋਂ ਮੋੜ ਆਵੇਗਾ ਉੱਥੋਂ ਹੀ ਤੁਸੀਂ ਮੁੜਨਾ ਜੀ।
ਠੀਕ ਹੈ ਜੀ, ਮਿਹਰਬਾਨੀ। ਤੇ ਦੋਸਤੋ ਮੈਨੂੰ ਲੱਗ ਰਿਹਾ ਕਿ ਇਹੋ ਵੀਰ ਦਾ ਘਰ ਆ, ਉਹ ਸਾਹਮਣੇ ਬਾਹਰ ਖੜਾ ਹੈ। ਹੁਣ ਚਲੋ ਮਿਲਦੇ ਆ ਵੀਰ ਨੂੰ ਤੇ ਦੇਖਦੇ ਇਹਨਾਂ ਦੇ ਹਾਲਾਤ ਜੀ, ਕਰਦੇ ਗੱਲਬਾਤ ਵੀਰ ਨੂੰ ਜੋ ਵੀ ਹੈਗਾ ਜੀ। ਚਲੋ ਮਿਲਦੇ ਆ ਜੀ ਤੁਹਾਨੂੰ। ਤੇ ਦੋਸਤੋ ਇਹ ਵੀਰ ਆ ਪ੍ਰੇਮ ਸਿੰਘ, ਇਹਨਾਂ ਦੀ ਵੀਡੀਓ ਮੈਂ ਕੱਲ ਦੇਖੀ ਸੀ ਫੇਸਬੁੱਕ ਤੇ, ਤੇ ਅੱਜ ਫਿਰ ਮੈਂ ਬੱਚਿਆਂ ਨੂੰ ਲੈ ਕੇ ਆਇਆ ਜੀ ਤੇ ਚੱਲਦੇ ਆਂ ਵੀਰ ਦੇ ਘਰੇ, ਦੇਖਦੇ ਆਂ ਕੀ ਗੱਲਬਾਤ ਬਣੀ ਹੈ। ਤੇ ਕੁਝ ਥੋੜੀ ਬਹੁਤੀ ਭੇਟਾ ਲੈ ਕੇ ਆਏ ਇਸ ਵੀਰ ਲਈ, ਤੇ ਕੋਈ ਨਹੀਂ ਲੈਨੇ ਆ ਜੀ। ਆਜੋ ਪ੍ਰੇਮ ਜੀ। ਆਹ ਫੜੋ, ਮੈਂ ਫਿਰ ਦੇਖਦੇ ਪਏ। ਰੁਕੋ ਇੱਕ ਮਿੰਟ ਪ੍ਰੇਮ ਜੀ।
ਆ ਫੜੋ। ਚਲੋ।
ਚਲੋ ਚਲੋ।
ਆਜੋ ਪੁੱਤ।
ਤੇ ਦੋਸਤੋ, ਇਹ ਵੀਰ ਪ੍ਰੇਮ ਸਿੰਘ ਦਾ ਘਰ ਆ, ਜਿਨ੍ਹਾਂ ਦਾ ਤੁਹਾਨੂੰ ਅਸੀਂ ਉੱਥੇ ਘਰੇ ਫਿਰੋਜ਼ਪੁਰ ਬੈਠੇ ਦੱਸ ਰਹੇ ਸੀ। ਇਹਨਾਂ ਦੀ ਵੀਡੀਓ ਪਾਈ ਸੀ ਕਿਸੇ ਵੀਰ ਨੇ, ਪੱਤਰਕਾਰ ਨੇ, ਉਹ ਦੇਖ ਕੇ ਹੁਣ ਅਸੀਂ ਇੱਧਰ ਆਏ। ਤੇ ਚਲੋ ਕਰਦੇ ਹਾਂ ਗੱਲਬਾਤ ਵੀਰ ਨਾਲ, ਜੋ ਵੀ ਹੈਗੀ ਆ ਕੀ ਗੱਲਬਾਤ ਹੈ। ਆ ਜਾਓ। ਪ੍ਰੇਮ ਜੀ, ਕਿਵੇਂ ਬਣਿਆ ਫਿਰ ਇੱਧਰ ਸਾਰਾ ਮਾਹੌਲ ਇੱਧਰੋਂ?
ਇਹ ਜੀ ਇੱਥੋਂ ਕਿਤੇ ਗਾਂਹ ਮਾਸੀ ਦਾ ਮੁੰਡਾ ਲੰਘ ਰਿਹਾ ਸੀ ਤੇ ਉਹਨੂੰ ਵੀ ਲੜ ਚੱਲਿਆ ਸੀ, ਆ ਰੇਤਾ ਤੇ ਖੇਡਦਾ ਪਿਆ ਸੀ ਜੋੜਾ ਸੱਪਾਂ ਦਾ।
ਅੱਛਾ ਜੀ।
ਤੇ ਉਹਨੇ ਕਿਤੇ ਵੇਖਿਆ, ਦੱਸਿਆ ਤੇ ਬੇਟੀ ਘਰੇ ਪੋਚਾ ਚਿਰਨ ਡਈ ਸੀ ਤੇ ਇਹਨੇ ਮੈਨੂੰ ਫੋਨ ਕੀਤਾ, ਮੈਂ ਵਾਹਗਾ ਮੋੜ ਗਿਆ ਆ ਸੀ ਤੇ ਕਹਿੰਦੀ ਵੀ ਮੱਝ ਨੂੰ ਪਤਾ ਨਹੀਂ ਕੀ ਗੱਲ, ਉਹਨੇ ਜਿੱਭ ਕੱਢ ਲਈ ਮੱਝ ਨੇ।
ਹਾਂਜੀ। ਠੀਕ ਹੈ। ਅੱਛਾ।
ਇੱਧਰੋਂ ਹੀ ਕਿਤੇ ਅਚਾਨਕ ਉਹ ਲੰਘ ਕੇ ਤੇ ਆ ਗਿਆ ਜੀ।
ਅੱਛਾ, ਇੱਧਰ।
ਹਾਂਜੀ, ਬਾਹਰੋਂ ਝੋਨੇ ਚੋਂ।
ਠੀਕ ਹੈ। ਇੱਥੇ ਮੱਝ ਬੰਨੀ ਹੁੰਦੀ ਸੀ?
ਐਸ ਕਿੱਲੇ ਤੇ ਮੱਝ ਬੱਝੀ ਸੀ।
ਅੱਛਾ ਜੀ।
ਹਾਂਜੀ, ਇੱਧਰੋਂ ਕਿਤੇ ਉਹਨੇ ਉਹਦੀ ਜ਼ਬਾਨ ਦੀ ਡੰਗ ਮਾਰਤਾ ਜੀ।
ਅੱਛਾ, ਇੱਥੇ ਮੱਝ ਬੰਨੀ ਹੁੰਦੀ ਸੀ।
ਇੱਥੇ ਬੱਝੀ ਸੀ ਮੱਝ ਤੇ ਇੱਕੇ ਖੁਰਲੀ ਦੇ ਪੱਠਿਆਂ 'ਚ ਕੁਝ ਹੁੰਦਾ ਤੇ ਦੋਵਾਂ ਗਾਂ ਨੂੰ ਇਕੱਠਿਆਂ ਨੂੰ ਪੱਠੇ ਪਾਏ ਜੀ।
ਠੀਕ ਹੈ।
ਹਾਂਜੀ।
ਹੁਣ ਇੱਕ ਗਾਂ ਰਹਿ ਗਈ ਆਪਣੇ ਕੋਲ?
ਗਾਂ ਰਹਿ ਗਈ ਸੀ। ਪਹਿਲਾਂ ਬੱਕਰੀਆਂ ਸੀ ਲਈਆਂ ਕਰਜ਼ਾ ਚੁੱਕ ਕੇ ਬੰਕ ਤੋਂ, ਉਹ ਮਰ ਗਈਆਂ ਸੀ, ਉਹਦਾ ਕੁਝ ਨਹੀਂ ਮਿਲਿਆ ਜੀ ਸਰਕਾਰ ਵੱਲੋਂ। ਦੋ ਕੁ ਬਚੀਆਂ ਤੇ ਫਿਰ ਪਾਣੀ ਦੇ ਹਾਲਾਤ ਬਹੁਤ ਸੀ ਦੋ ਹਜ਼ਾਰ ਤੇਈ 'ਚ, ਉਹ ਫਿਰ ਵੇਚਤੀਆਂ ਜੀ, ਪਤਾ ਨਹੀਂ ਵੀ ਕਦੋਂ ਆਪ ਨੂੰ ਭੱਜਣਾ ਪੈ ਜੇ, ਪਾਣੀ ਦਾ ਬਹੁਤ ਚੜ੍ਹ ਕੇ ਚੜ੍ਹਾਅ ਹੋ ਗਿਆ ਸੀ।
ਠੀਕ ਹੈ। ਹਾਂਜੀ, ਆਹੋ ਆਇਆ ਸੀ। ਠੀਕ ਹੈ।
ਫਿਰ ਇਹ ਵੇਚ ਕੇ ਤੇ ਕੁਛ ਵਿਆਜ ਤੇ ਪੈਸੇ ਚੁੱਕ ਕੇ ਫਿਰ ਇਹ ਗਾਂ ਲੈ ਆਂਦੀ ਸੀ, ਚਲੋ ਬੱਚਿਆਂ ਤੋਂ ਦੁੱਧ ਲੰਘ ਜਾਂਦਾ।
ਹੁਣ ਦੁੱਧ ਦਿੰਦੀ ਇਹ?
ਹਾਂਜੀ, ਦੁੱਧ ਦਿੰਦੀ, ਦੋ ਤਿੰਨ ਕਿਲੋ ਦੁੱਧ ਦਿੰਦੀ ਹੈ ਜੀ।
ਠੀਕ।
ਸੂਈ ਨੂੰ ਕਾਫੀ ਕੁ ਹੋ ਗਿਆ ਜੀ, ਤੇ ਨਾਲ ਹੁਣ ਉਹਨੇ ਸੂ ਪੈਣਾ ਸੀ, ਚਲੋ ਘਰ ਦਾ ਲੂਣ ਮਿਰਚ ਨਿਕਲ ਪੈਣਾ।
ਚਲੋ ਕੋਈ ਨਹੀਂ, ਕਰੋ ਕਿਰਪਾ।
ਹਾਂਜੀ, ਤੇ ਵਾਹਿਗੁਰੂ ਚੰਗਾ ਰੱਖੇ।
ਚਲੋ ਕੋਈ ਨਹੀਂ, ਬਾਕੀ ਅਸੀਂ ਤੁਹਾਡੇ ਨਾਲ ਆ।
ਕੋਈ ਕੋਈ ਗੱਲ ਨਹੀਂ,
ਸਾਰਾ ਮੈਂ ਤੇ ਤੁਹਾਡਾ ਫੇਸਬੁੱਕ ਤੇ ਵੇਖਿਆ ਵਾਕਿਆ।
ਉਹ ਤੁਸੀਂ ਵੇਖ ਹੀ ਲਿਆ ਜੋ ਕੁਛ।
ਹਾਂਜੀ। ਤੇ ਕੀ ਚੱਕਰ ਚੱਲ ਗਿਆ?
ਇਹ ਮੈਂ ਵੀਰ ਨਾਲ ਕਿਸੇ ਨਾਲ ਲੱਗਾ ਆ, ਤੇਰਾਂ ਚੌਦਾਂ ਸਾਲ ਸੀਰ ਲਾਏ ਸੀ ਜੀ।
ਅੱਛਾ ਜੀ।
ਉਹਨਾਂ ਨੇ ਮੈਨੂੰ ਝੋਟੀ ਦਾਨ ਕੀਤੀ ਸੀ ਬੱਚਿਆਂ ਨੂੰ, ਤੇ ਉਹ ਕਾਫੀ ਲੰਮੇ ਸਮੇਂ ਤੋਂ ਸੱਤ ਅੱਠ ਸਾਲਾਂ ਦੇ ਵਿੱਚ ਪਾਲ ਕੇ ਤਿਆਰ ਕੀਤੀ।
ਠੀਕ ਹੈ। ਠੀਕ ਹੈ ਜੀ।
ਹੁਣ ਸੂਣ ਤੇ ਲਾਇਕ ਸੀ, ਵੀਹ ਦਿਨ ਸੂਣ 'ਚ ਰਹਿ ਗਏ ਸੀ ਜੀ। ਤੇ ਅਚਾਨਕ ਕਿਤੇ ਬਾਹਰੋਂ ਸੱਪ ਆ ਗਿਆ ਫਿਰਦਾ ਤੁਰਦਾ ਝੋਨੇ 'ਚ, ਅੰਦਰ ਉਹਦੇ ਕੋਲ ਆ ਗਿਆ।
ਠੀਕ ਹੈ ਜੀ। ਇੱਥੇ ਅੰਦਰ ਹੀ ਆ ਗਿਆ ਸੱਪ?
ਇਕੱਠੀ ਇੱਕੋ ਖੁਰਲੀ, ਤੁਸੀਂ ਗਾਂ ਵੀ ਵੇਖ ਲਈ।
ਅੱਛਾ ਜੀ।
ਤੇ ਉਹ ਬਸ ਜਿਵੇਂ ਉਹਦੇ ਦਿਨ ਲਾ ਲਓ ਥੋੜ੍ਹੇ ਸੀ, ਜਿਵੇਂ ਉਹਨੂੰ ਹੀ ਇੱਕ ਲੈਣ ਆਇਆ ਸੀ ਤੇ ਉਹ ਲੜ ਗਿਆ ਜੀ ਕਿਤੇ ਜ਼ਹਿਰੀਲਾ ਸੱਪ, ਤੇ ਡਾਕਟਰ ਵੀ ਸੱਦ ਲਿਆ ਤੇ ਟੀਕੇ ਵੀ ਲਾ ਗਿਆ।
ਹਾਂਜੀ। ਹਾਂ, ਠੀਕ ਹੈ ਜੀ,
ਮੈਂ ਦਵਾਈ ਲੈਣ ਗਿਆ, ਮੇਰਾ ਜੀਅ ਨਹੀਂ ਕਰਦਾ ਜਾਣ ਨੂੰ ਤੇ ਬਹੁਤ ਤੜਫ ਰਹੀ ਸੀ।
ਠੀਕ ਹੈ। ਇੱਧਰ ਆਇਆ ਬੇਟੇ। ਅੱਛਾ,
ਉਹ ਕਹਿੰਦਾ ਵੀ ਕੋਈ ਜ਼ਹਿਰੀਲੀ ਚੀਜ਼ ਲੜ ਗਈ ਹੈ ਤੇ ਉਹਦੇ ਕਾਰਨ ਉਹਨੂੰ ਲੜਨ ਦੇ ਨਾਲ ਉਹਦੀ ਮੌਤ ਹੋ ਗਈ।
ਹਾਂਜੀ ਹਾਂਜੀ, ਖੜ੍ਹ ਜਾ।
ਵੀਹ ਦਿਨ ਸੂਣ 'ਚ ਰਹਿ ਗਏ।
ਤੁਹਾਨੂੰ ਕਿਵੇਂ ਪਤਾ ਲੱਗਾ? ਰਾਤ ਲੜਿਆ ਕਿ ਸਵੇਰੇ ਜੀ?
ਨਹੀਂ, ਦਿਨੇ ਜੀ।
ਅੱਛਾ, ਦਿਨੇ ਲੜਿਆ।
ਹਾਂ, ਦਿਨੇ ਲੜਿਆ। ਬੇਟੀ ਇੱਥੇ ਗੋਹਾ ਕੱਢਦੀ ਪਈ ਸੀ ਬਾਹਰ ਲੱਗ ਕੇ।
ਅੱਛਾ ਜੀ,
ਹਾਂਜੀ।
ਠੀਕ ਹੈ। ਅੱਛਾ, ਉਹ ਖੁਰਲੀ ਉੱਧਰ ਬਣੀ ਸਾਈਡ ਤੇ।
ਹਾਂ, ਖੁਰਲੀ ਬਣੀ ਤੇ ਉੱਥੇ ਹੀ ਦੂਜਾ ਦੋਵੇਂ ਗਾਂ ਤੇ ਮੱਝ ਇਕੱਠੀਆਂ ਹੀ।
ਠੀਕ ਹੈ ਜੀ, ਪੰਜ ਬੇਟੀਆਂ ਜੀ।
ਪੰਜ ਬੇਟੀਆਂ।
ਤੇ ਬਾਕੀ ਦੋਸਤੋ, ਤੁਸੀਂ ਸਾਰੀ ਗੱਲਬਾਤ ਸੁਣ ਲਈ ਏ, ਤੁਹਾਨੂੰ ਮੈਂ ਘਰੋਂ ਚੱਲਣ ਲੱਗਿਆ ਵੀ ਦੱਸਿਆ ਸੀ। ਤੇ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਆ। ਦੋਸਤੋ, ਹੁਣ ਤੁਹਾਨੂੰ ਪ੍ਰੇਮ ਜੀ ਦੇ ਨਾਲ ਮਿਲਾਇਆ। ਅਸੀਂ ਵੀਡੀਓ ਦੇ ਵਿੱਚ ਮੈਂ ਬਾਰ-ਬਾਰ ਇੱਕ ਹੀ ਗੱਲ ਕਰ ਰਿਹਾ ਵਾਂ ਵੀ ਇਸੇ ਕਰਕੇ ਵੀਡੀਓ ਬਣਾਈ ਜਾ ਰਹੀ ਹੈ, ਅਸੀਂ ਵੀ ਕਿਸੇ ਦੀ ਵੀਡੀਓ ਵੇਖ ਕੇ ਇਹਨਾਂ ਤੱਕ ਪਹੁੰਚ ਕੀਤੀ ਹੈ। ਤੇ ਸਾਡੀ ਵੀਡੀਓ ਦਾ ਮਤਲਬ ਇਹ ਵੀ ਵੱਧ ਤੋਂ ਵੱਧ ਇਹ ਲੋਕਾਂ ਦੇ ਵਿੱਚ ਜਾਵੇ ਤੇ ਇਸ ਵੀਰ ਦੀ ਬਾਂਹ ਫੜੀ ਜਾਵੇ, ਜਿੰਨੀ ਵੀ Help ਕੀਤੀ ਜਾ ਸਕਦੀ ਹੈ। ਤਿਣਕਾ ਤਿਣਕਾ ਕਰਕੇ ਹੀ ਬੜਾ ਵੱਡਾ ਸਮੁੰਦਰ ਭਰ ਜਾਂਦਾ। ਤੇ ਕੋਸ਼ਿਸ਼ ਕਰੋ, ਇਸ ਵੀਰ ਦੇ ਕੋਲ ਫਿਰੋਜ਼ਪੁਰ ਦੇ ਨੇੜੇ ਹੀ ਪਿੰਡ ਹੈ, ਕੋਈ ਜ਼ਿਆਦਾ ਦੂਰ ਨਹੀਂ ਸ਼ਹਿਰ ਦੇ, ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਹੋਏਗਾ। ਵਾਕਾ ਮੋੜ ਜੀ, ਕਿਹੜਾ ਵਾਕਾ ਮੋੜ ਕੋਈ ਪੈਂਦਾ ਜੀ, ਉੱਥੋਂ ਘੁੰਮ ਕੇ ਆਉਣਾ ਪੈਂਦਾ ਜੀ ਵਾਕਾ ਮੋੜ ਤੋਂ।
ਹਾਂਜੀ, ਵਾਕਾ ਮੱਲਾ ਮੱਲਾਂ ਵਾਲਾ ਰੋਡ,
ਇਹਨਾਂ ਦੇ ਪਿੰਡ ਲਾਧੂ ਵਾਲਾ, ਲੱਧੂ ਵਾਲੀ ਬਸਤੀ ਕਹਿੰਦੇ ਆ।
ਲੱਧੂ ਵਾਲੀ ਬਸਤੀ ਜੀ।
ਤੇ ਤੁਸੀਂ ਵੀ ਕਿਰਪਾ ਕਰੋ, ਜਿੰਨਾ ਵੀ ਕਰ ਸਕਦੇ ਵੀਰ ਦੀ ਜ਼ਰੂਰ Help ਕਰੋ ਜੀ। ਤੇ ਸਰਗੁਣ ਜਦੋਂ ਅੱਜ ਪੇਪਰ ਦੇ ਕੇ ਆਈ ਆ ਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਬੇਟੇ ਜਾਣਾ ਆਪਾਂ, ਤੇ ਇਹਨੂੰ ਹੁਣ ਬਿਜੀ ਸ਼ਡਿਊਲ ਆ, ਬੱਚਿਆਂ ਦੇ ਪੇਪਰ ਚੱਲ ਰਹੇ, ਸਤੰਬਰ ਦਾ ਮਹੀਨਾ ਤੁਹਾਨੂੰ ਪਤਾ ਹੀ ਹੈ। ਫਿਰ ਵੀ ਇਹਦਾ ਮੈਂ ਸਪੈਸ਼ਲ ਟਾਈਮ ਕੱਢ ਕੇ ਇਹਨੂੰ ਨਾਲ ਲੈ ਕੇ ਆਇਆ। ਮੈਂ ਕਿਹਾ ਚੱਲ ਬੇਟੇ ਕਰਕੇ ਆਈਏ, ਇਹ ਵੀਰ ਨੂੰ ਮਿਲ ਕੇ ਆਉਂਦੇ ਨਾਲੇ। ਤੇ ਹਾਲਾਤ ਕੋਈ ਘਰ ਦੇ ਜ਼ਿਆਦਾ ਵਧੀਆ ਨਹੀਂ ਆਪਾਂ ਕਹਿ ਸਕਦੇ, ਜਿੱਦਾਂ ਵੀ ਚਲੋ ਵਿਚਾਰੇ ਆਪਦਾ ਗੁਜ਼ਾਰਾ ਕਰੀ ਜਾਂਦੇ ਆ। ਤੇ ਆਪਾਂ ਕੁਛ ਕੁਛ ਥੋੜ੍ਹਾ ਥੋੜ੍ਹਾ ਕਰਦੇ ਕਰਦੇ ਵੀਰ ਦੀ ਮਦਦ ਕਰੀਏ ਤੇ ਕਿਤੇ ਦਾ ਕਿਤੇ ਬੰਦਾ ਪਹੁੰਚ ਜਾਂਦਾ ਜੀ। ਤੇ ਰੱਬ ਵੀਰ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡੀਆਂ ਇਹੋ ਅਰਦਾਸਾਂ ਆ, ਮਾਲਕ ਕਿਰਪਾ ਕਰੇ ਜੀ ਪਰਮਾਤਮਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰੋ ਤਾਂ ਕਿ ਇਸ ਵੀਰ ਦੀ ਜ਼ਿਆਦਾ ਤੋਂ ਜ਼ਿਆਦਾ ਲੋਕ ਮਦਦ ਕਰਨ। ਸ਼ਹਿਰ ਫਿਰੋਜ਼ਪੁਰ ਦੇ ਨੇੜੇ ਪਿੰਡ ਆ ਲੱਧੂ ਵਾਲਾ ਬਸਤੀ, ਬਸਤੀ ਲੱਧੂ ਵਾਲੀ ਜੀ।
ਹਾਂਜੀ, ਬਸਤੀ ਲੱਧੂ ਵਾਲੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ। ਤੇ ਮੈਂ ਵੀ ਇਹਨਾਂ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਦੇ ਦਾਂਗਾ। ਭਾਜੀ, ਤੁਸੀਂ ਆਪਣੇ ਮੂੰਹ ਤੋਂ ਵੀ ਇੱਕ ਵਾਰੀ ਬੋਲ ਕੇ ਮੋਬਾਈਲ ਨੰਬਰ ਦੱਸ ਦਿਓ ਤੁਹਾਡੇ ਨਾਲ।
ਪੰਝੱਤਰ ਅੱਠ ਨੱਬੇ ਛਿਆਨਵੇਂ ਇੱਕ ਤਰੇਹਠ, ਤੇ ਪਝੱਤਰ ਅੱਠ ਨੱਬੇ ਛਿਆਨਵੇਂ ਇੱਕ ਤਰੇਹਠ ਜੀ।
ਫੇਰ ਦੱਸ ਦਿਓ ਇੱਕ ਵਾਰੀ।
ਆਹ ਨਿੱਕਾ ਜਿਹਾ ਮੇਰੇ ਕੋਲੇ ਇੱਕ ਮੋਬਾਇਲ ਹੈ ਜੀ ਜਿਹੜਾ ਸਿੰਪਲ ਜਿਹਾ। ਦੂਜਾ ਬੇਟੀ ਦਾ ਨੰਬਰ ਹੈ ਜੀ ਬਿਆਸੀ ਛੇ ਪੰਤਾਲੀ ਛਿਆਨਵੇਂ ਇੱਕ ਤਰੇਹਠ, ਉਹ WhatsApp number ਹੈ ਜੀ, ਉੱਤੇ ਗੂਗਲ ਪੇ ਚੱਲਦਾ ਜੀ। ਹੁਣ ਵੀਰਾਂ ਨੇ ਕਿਹਾ ਸੀਗਾ ਇਹਨਾਂ ਜੋਗੇ, ਮੈਂ ਤਾਂ ਅਨਪੜ੍ਹ ਜਿਹਾ ਜੀ, ਤੇ ਫੇਰ ਕਰੋ ਚਲਵਾਇਆ ਜੀ ਅੱਜ।
ਤੇ ਦੋਸਤੋ, ਮੈਂ ਵੀ ਇਹਨਾਂ ਨੂੰ ਫੋਨ ਕੀਤਾ ਸੀ ਪਹਿਲਾਂ, ਕੱਲ ਵੀ ਮੈਂ ਗੱਲ ਕੀਤੀ ਜੀ ਇਹਨਾਂ ਨਾਲ, ਤੇ ਮੈਂ ਵੀਰ ਨੂੰ ਪੁੱਛਿਆ ਦੱਸੋ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ। ਇਹਨਾਂ ਨੇ ਫਿਰ ਮੈਨੂੰ ਕਿਹਾ, ਕਹਿੰਦੇ ਕੋਈ ਸੱਜਣ ਸੀਗੇ, ਰਾਸ਼ਨ ਪਾਣੀ ਉਦੋਂ ਦਾ ਹੀ ਦੇ ਕੇ ਜਾ ਰਹੇ ਆ। ਤੇ ਮੇਰੇ ਕੋਲ ਵੀ ਰਿਹਾ ਨਹੀਂ ਗਿਆ, ਜਿੰਨਾ ਕੁ ਮੈਂ ਚਲੋ ਕਰ ਸਕਿਆ ਲਿਆਂਦਾ ਵਾ। ਬਾਕੀ ਹੋਰ ਵੀ ਜੋ ਵੀ ਵੀਰ ਦੀ ਸਹਾਇਤਾ ਹੋਈ ਮੈਂ ਜ਼ਰੂਰ ਕਰਾਂਗਾ। ਤੇ ਅੱਗੇ ਵੀ ਵੀਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਮੈਂ ਆਪਣਾ ਨੰਬਰ ਦੇ ਦਿੱਤਾ ਵਾ, ਮੇਰੇ ਕੋਲ ਸ਼ਹਿਰ ਆ ਜੇ ਫਿਰੋਜ਼ਪੁਰ, ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਦੀ ਲੋੜ ਹੈ ਤੇ ਅਸੀਂ ਜਿੰਨੇ ਕੁ ਜੋਗੇ ਹੋਵਾਂਗੇ ਜ਼ਰੂਰ ਇਹਨਾਂ ਵੀਰ ਦੀ ਮਦਦ ਕਰਾਂਗੇ। ਕਿਉਂ Sargun ਬੇਟੇ?
ਹਾਂਜੀ।
ਹਾਂ, ਕੀ ਕਰਨਾ ਆਪਾਂ?
ਇਹਨਾਂ ਦੀ ਮਦਦ ਜਦੋਂ ਵੀ ਇਹਨਾਂ ਨੂੰ ਦੁਬਾਰਾ ਪ੍ਰੋਬਲਮ ਹੋਵੇਗੀ।
ਹਾਂ, ਜਦੋਂ ਕੋਈ ਲੋੜ ਪਏਗੀ ਆਪਾਂ ਇਹਨਾਂ ਦੇ ਨਾਲ ਹਮੇਸ਼ਾ ਬੈਠੇ ਹਾਂ, ਕੋਈ ਗੱਲ ਨਹੀਂ।
ਹਾਂਜੀ।
ਤੇ ਦੋਸਤੋ, ਇਹ ਪ੍ਰੇਮ ਵੀਰ ਦੇ ਖਾਤੇ ਨੰਬਰ ਨੇ ਇਹਨਾਂ ਦੇ ਘਰਦਿਆਂ ਦੇ, ਤੇ ਜਦ ਕੋਈ ਕਰਨੀ ਚਾਹਵੇ Help ਤੇ ਇਹ ਇਹਨਾਂ ਦੀਆਂ ਅਕਾਊਂਟ ਨੰਬਰ ਆ, ਦੋਨੇ ਕਾਪੀਆਂ ਹੀ ਲਗਾ ਦਿੱਤੀਆਂ ਨੇ ਨਾਲ, ਤੇ ਤੁਸੀਂ ਇਹਦੇ ਤੇ ਜ਼ਰੂਰ ਕੋਈ ਤਿਲ ਫੁੱਲ ਦੀ ਸੇਵਾ ਜ਼ਰੂਰ ਕਰਨੀ ਜੀ। ਹਾਂਜੀ।
ਬੜੇ ਵੀਰ ਭਰਾਵਾਂ ਦੇ ਫੋਨ ਆਉਂਦੇ, ਕਈ ਕਮੈਂਟ ਕਰਦੇ ਨੇ ਵੀ ਖਾਤਾ ਨੰਬਰ ਦਿਓ। ਇਹ ਖਾਤਾ ਨੰਬਰ ਮੇਰੀ ਘਰ ਦੀ ਦਾ ਜੀ, ਰਾਜਵਿੰਦਰ ਕੌਰ ਉਹਨਾਂ ਦਾ ਨਾਂ ਹੈ ਜੀ, ਤੇ ਇਹ ਅਕਾਊਂਟ ਨੰਬਰ ਆਪਣਾ ਹੈ। ਕਈ ਸੱਜਣ ਮਿੱਤਰ ਤਾਂ ਫੋਨ ਕਰਕੇ ਘੰਟਾ ਘੰਟਾ ਲੱਗੇ ਰਹਿੰਦੇ ਆ ਵੀ ਗਲਤ ਹੈ ਜਾਂ ਕਿਵੇਂ ਆ। ਤੇ ਗੁਰੂ ਦੇ ਲੜ ਲੱਗੇ ਵੇਖੋ, ਜੇ ਨੁਕਸਾਨ ਹੋਇਆ ਤੇ ਆਪਾਂ ਆਖਿਆ ਅੱਜ ਤੱਕ ਕੋਈ ਵੀਡੀਓ ਨਹੀਂ ਪਾਈ, ਤੇ ਪਹਿਲੀ ਵਾਰੀ ਵੀਡੀਓ ਇਹ ਪਈ ਹੈ ਜੀ। ਤੇ ਇਹਦੇ ਵੀ ਇੱਕ ਕਮਾਈ ਦਾ ਸਾਧਨ ਸੀ ਵੀ ਚਲੋ ਦੁੱਧ ਪਾਵਾਂਗੇ, ਘਰ ਦਾ ਕੋਈ ਲੂਣ ਮਿਰਚ ਖਰਚਾ ਬੱਚਿਆਂ ਦਾ ਤੇ ਲੇਡੀ ਦਾ ਸਰਕਲ, ਤੇ ਇਹਦੇ ਕਾਰਨ ਤੇ ਆਹ ਅਕਾਊਂਟ ਨੰਬਰ ਜੀ ਸਾਡਾ ਪਰਿਵਾਰ ਦਾ ਘਰ ਦਾ ਹੀ ਹੈ ਜੀ, ਤੇ ਇੱਕ ਦੂਜਾ ਨੰਬਰ ਅਕਾਊਂਟ ਨੰਬਰ ਉਹ ਵੱਡੀ ਬੇਟੀ ਦਾ ਜੀ।
ਤੇ ਫਰੈਂਡਸ, ਹੁਣ ਅਸੀਂ ਅੰਕਲ ਪ੍ਰੇਮ ਸਿੰਘ ਜੀ ਦੇ ਘਰੋਂ ਆ ਚੁੱਕੇ ਵਾਂ ਤੇ ਤੁਸੀਂ ਵੇਖਿਆ ਹੀ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਹੀ ਬੁਰੇ ਨੇ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਹੋਰ ਵੀ ਲੋਕੀ ਆਉਣ ਤੇ ਇਹਨਾਂ ਦੀ ਮਦਦ ਕਰਨ। ਇਹਨਾਂ ਦੀਆਂ ਪੰਜ ਬੇਟੀਆਂ ਨੇ ਤੇ ਉਹ ਪੜ੍ਹ ਸਕਣ।